ਪੰਜਾਬ ਦੇ ਲੋਕਾਂ ਲਈ ਆ ਗਈ ਸਭ ਤੋਂ ਵੱਡੀ ਖੁਸ਼ੀ ਦੀ ਖਬਰ, ਪੰਜਾਬ ਦੇ ਪਾਣੀਆਂ ਤੇ ਹੁਣ ਨਹੀਂ ਵੱਜੇਗਾ ਡਾਕਾ। ਪੰਜਾਬ ਦੀ ਹੋਈ ਹੈ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਵੱਡੀ ਜਿੱਤ। ਲਗਾਤਾਰ ਇਹ ਰੇੜਕਾ ਚੱਲ ਰਿਹਾ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿੱਧੇ ਸ਼ਬਦਾਂ ਦੇ ਵਿੱਚ ਇਹ ਗੱਲ ਕਹਿ ਚੁੱਕੇ ਸੀ ਕਿ ਅਸੀਂ ਪੰਜਾਬ ਦਾ ਪਾਣੀ ਹਰਿਆਣਾ ਨੂੰ ਨਹੀਂ ਦੇਵਾਂਗੇ, ਸਾਡੇ ਕੋਲ ਕੋਈ ਵਾਧੂ ਪਾਣੀ ਨਹੀਂ ਆ। ਤਾਂ ਨੰਗਲ ਡੈਮ ਦੇ ਉੱਤੇ ਖੁਦ ਪੰਜਾਬ ਦੇ ਮੁੱਖ ਮੰਤਰੀ ਆਪਣੇ ਨੁਮਾਇੰਦਿਆਂ ਦੇ ਨਾਲ ਪਹੁੰਚਦੇ ਰਹੇ, ਕਹਿੰਦੇ ਅਸੀਂ ਪੰਜਾਬ ਦੇ ਪਾਣੀਆਂ ਤੇ ਡਾਕਾ ਨਹੀਂ ਵੱਜਣ ਦੇਵਾਂਗੇ। ਤਾਂ ਇਹ ਮਾਮਲਾ ਜਿਹੜਾ ਆ ਹਾਈ ਕੋਰਟ ਦੇ ਵਿੱਚ ਪਹੁੰਚ ਚੁੱਕਿਆ ਸੀ, ਤਾਂ ਹਾਈ ਕੋਰਟ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ, ਪੰਜਾਬ ਦੇ ਹੱਕ ਪਾਣੀਆਂ ਦੇ ਹੱਕਾਂ ਦੇ ਵਿੱਚ ਹੁਣ ਡਾਕਾ ਨਹੀਂ ਵੱਜੇਗਾ। ਤਾਂ ਪੰਜਾਬ ਦੇ ਲੋਕਾਂ ਲਈ ਵੱਡੀ ਰਾਹਤ ਵਾਲੀ ਖੁਸ਼ੀ ਦੀ ਖਬਰ ਆ। ਹਾਈ ਕੋਰਟ ਦੇ ਵਿੱਚ ਨੇ ਪੰਜਾਬ ਦੀ ਰਿਵਿਊ ਪਟੀਸ਼ਨ ਨੂੰ ਬਰਕਰਾਰ ਰੱਖ ਦਿੱਤਾ ਤੇ ਨਾਲ ਹੀ ਹਰਿਆਣਾ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ, ਕਿਹਾ ਕਿ ਹਰਿਆਣਾ ਨੂੰ ਵਾਧੂ ਪਾਣੀ ਦੀ ਲੋੜ ਕਿਉਂ ਹੈ, ਵੱਡਾ ਸਵਾਲ ਕਰ ਦਿੱਤਾ। ਤੇ ਬੀਬੀਐਮਬੀ ਅਤੇ ਹਰਿਆਣਾ ਸਰਕਾਰ ਇਹ ਸਪਸ਼ਟੀਕਰਨ ਦੇਵੇ। ਭਾਖੜਾ ਭਾਖੜਾ ਬੋਰਡ ਜਿਹੜੀ ਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜੀ ਆ ਉਹ ਬੀਬੀਐਮਬੀ ਇਹ ਜਵਾਬ ਦੇਵੇ, ਸਪਸ਼ਟੀਕਰਨ ਦੇਵੇ ਕਿ ਆਖਰ ਹਰਿਆਣਾ ਨੂੰ ਪਾਣੀ ਦੀ ਲੋੜ ਕਿਉਂ ਆ। ਤਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਫਟਕਾਰ ਲਗਾਈ ਹੈ ਹਾਈ ਕੋਰਟ ਦੇ ਵੱਲੋਂ, ਤਾਂ ਹਰਿਆਣਾ ਸਰਕਾਰ ਨੂੰ ਵੀ ਫਟਕਾਰ ਹੈ। ਤਾਂ ਲਗਾਤਾਰ ਇਹ ਰੇੜਕਾ ਚੱਲ ਰਿਹਾ ਸੀ, ਇੱਕ ਵੱਡੀ ਜਿਹੜੀ ਜਿੱਤ ਜ਼ਰੂਰ ਮਿਲੀ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਪਾਣੀ ਜਿਹੜਾ ਪੰਜਾਬ ਦਾ ਉਹ ਪੰਜਾਬ ਦੇ ਕੋਲ ਹੈ, ਪਰ ਹਰਿਆਣਾ ਨੇ ਵਾਧੂ ਪਾਣੀ ਪਹਿਲਾਂ ਹੀ ਵਰਤ ਲਿਆ ਤੇ ਹੁਣ ਹਰਿਆਣਾ ਜਿਹੜਾ ਆ ਪਾਣੀ ਪੰਜਾਬ ਤੋਂ ਲੈਣ ਦੀ ਕੋਸ਼ਿਸ਼ ਕਰ ਰਿਹਾ ਸੀ। ਹਾਲਾਂਕਿ ਜੋ ਬੀਬੀਐਮਬੀ ਦੇ ਅਧਿਕਾਰੀ ਨੇ ਪੰਜਾਬ ਦੇ, ਉਹਨਾਂ ਨੂੰ ਵੀ ਹਟਾਉਣ ਦੀ ਕੋਸ਼ਿਸ਼ ਕੀਤੀ ਗਈ, ਹਰਿਆਣੇ ਨੂੰ ਪਾਣੀ ਦੇਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਪਸ਼ਟ ਸਟੈਂਡ ਲੈ ਗਏ, ਉੱਥੇ ਪਹੁੰਚ ਗਏ, ਨੁਮਾਇੰਦਿਆਂ ਨੂੰ ਲੈ ਕੇ ਧਰਨਾ ਵੀ ਲਗਾ ਲਿਆ ਉੱਥੇ। ਉੱਥੇ ਜਾ ਕੇ ਕਹਿੰਦੇ ਮੈਂ ਇੱਥੇ ਬੈਠਾ, ਬਾਕੀ ਸਾਰੇ ਕੰਮ ਕਰਕੇ ਛੱਡ ਕੇ ਜਿਹੜੇ ਇੱਥੇ ਬੈਠਾ। ਕਹਿੰਦੇ ਇੱਕ ਪਾਸੇ ਤਾਂ ਭਾਰਤ ਪਾਕਿਸਤਾਨ ਦੇ ਨਾਲ ਜੰਗ ਚੱਲ ਰਹੀ ਆ, ਦੂਜੇ ਪਾਸੇ ਕਹਿੰਦੇ ਅਸੀਂ ਆਹ ਜੰਗ ਲੜ ਰਹੇ ਹਾਂ, ਕਹਿੰਦੇ ਸਾਡੇ ਪਾਣੀਆਂ ਦੇ ਉੱਤੇ ਡਾਕਾ ਵੱਜ ਰਿਹਾ। ਤਾਂ ਹਾਈ ਕੋਰਟ ਦੇ ਵੱਲੋਂ ਹੁਣ ਆਦੇਸ਼ ਪੰਜਾਬ ਸਰਕਾਰ ਨੂੰ ਨਿਰੰਤਰ ਕਾਨੂੰਨੀ ਰਣਨੀਤੀ ਦਾ ਨਤੀਜਾ ਸੀ। ਤਾਂ ਵਾਧੂ ਪਾਣੀ ਜਿਹੜਾ ਹਰਿਆਣਾ ਮੰਗ ਰਿਹਾ ਸੀ ਉਸ ਨੂੰ ਸਵਾਲ ਕੀਤਾ ਕਿ ਤੁਸੀਂ ਪਾਣੀ ਵਾਧੂ ਤੁਹਾਨੂੰ ਲੋੜ ਕੀ ਹੈ। ਤਾਂ ਇਸ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਸਟੈਂਡ ਸਪਸ਼ਟ ਕਰ ਚੁੱਕੇ ਨੇ। ਲੋ ਪੰਜਾਬ ਦੇ ਲੋਕਾਂ ਲਈ ਆ ਗਈ ਸਭ ਤੋਂ ਵੱਡੀ ਖੁਸ਼ੀ ਦੀ ਖਬਰ, ਪੰਜਾਬ ਦੇ ਪਾਣੀਆਂ ਤੇ ਹੁਣ ਨਹੀਂ ਵੱਜੇਗਾ ਡਾਕਾ। ਪੰਜਾਬ ਦੀ ਹੋਈ ਹੈ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਵੱਡੀ ਜਿੱਤ। ਲਗਾਤਾਰ ਇਹ ਰੇੜਕਾ ਚੱਲ ਰਿਹਾ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿੱਧੇ ਸ਼ਬਦਾਂ ਦੇ ਵਿੱਚ ਇਹ ਗੱਲ ਕਹਿ ਚੁੱਕੇ ਸੀ ਕਿ ਅਸੀਂ ਪੰਜਾਬ ਦਾ ਪਾਣੀ ਹਰਿਆਣਾ ਨੂੰ ਨਹੀਂ ਦੇਵਾਂਗੇ, ਸਾਡੇ ਕੋਲ ਕੋਈ ਵਾਧੂ ਪਾਣੀ ਨਹੀਂ ਆ। ਤਾਂ ਨੰਗਲ ਡੈਮ ਦੇ ਉੱਤੇ ਖੁਦ ਪੰਜਾਬ ਦੇ ਮੁੱਖ ਮੰਤਰੀ ਆਪਣੇ ਨੁਮਾਇੰਦਿਆਂ ਦੇ ਨਾਲ ਪਹੁੰਚਦੇ ਰਹੇ, ਕਹਿੰਦੇ ਅਸੀਂ ਪੰਜਾਬ ਦੇ ਪਾਣੀਆਂ ਤੇ ਡਾਕਾ ਨਹੀਂ ਵੱਜਣ ਦੇਵਾਂਗੇ। ਤਾਂ ਇਹ ਮਾਮਲਾ ਜਿਹੜਾ ਆ ਹਾਈ ਕੋਰਟ ਦੇ ਵਿੱਚ ਪਹੁੰਚ ਚੁੱਕਿਆ ਸੀ, ਤਾਂ ਹਾਈ ਕੋਰਟ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ, ਪੰਜਾਬ ਦੇ ਹੱਕ ਪਾਣੀਆਂ ਦੇ ਹੱਕਾਂ ਦੇ ਵਿੱਚ ਹੁਣ ਡਾਕਾ ਨਹੀਂ ਵੱਜੇਗਾ। ਤਾਂ ਪੰਜਾਬ ਦੇ ਲੋਕਾਂ ਲਈ ਵੱਡੀ ਰਾਹਤ ਵਾਲੀ ਖੁਸ਼ੀ ਦੀ ਖਬਰ ਆ। ਹਾਈ ਕੋਰਟ ਦੇ ਵਿੱਚ ਨੇ ਪੰਜਾਬ ਦੀ ਰਿਵਿਊ ਪਟੀਸ਼ਨ ਨੂੰ ਬਰਕਰਾਰ ਰੱਖ ਦਿੱਤਾ ਤੇ ਨਾਲ ਹੀ ਹਰਿਆਣਾ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ, ਕਿਹਾ ਕਿ ਹਰਿਆਣਾ ਨੂੰ ਵਾਧੂ ਪਾਣੀ ਦੀ ਲੋੜ ਕਿਉਂ ਹੈ, ਵੱਡਾ ਸਵਾਲ ਕਰ ਦਿੱਤਾ। ਤੇ ਬੀਬੀਐਮਬੀ ਅਤੇ ਹਰਿਆਣਾ ਸਰਕਾਰ ਇਹ ਸਪਸ਼ਟੀਕਰਨ ਦੇਵੇ। ਭਾਖੜਾ ਭਾਖੜਾ ਬੋਰਡ ਜਿਹੜੀ ਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜੀ ਆ ਉਹ ਬੀਬੀਐਮਬੀ ਇਹ ਜਵਾਬ ਦੇਵੇ, ਸਪਸ਼ਟੀਕਰਨ ਦੇਵੇ ਕਿ ਆਖਰ ਹਰਿਆਣਾ ਨੂੰ ਪਾਣੀ ਦੀ ਲੋੜ ਕਿਉਂ ਆ। ਤਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਫਟਕਾਰ ਲਗਾਈ ਹੈ ਹਾਈ ਕੋਰਟ ਦੇ ਵੱਲੋਂ, ਤਾਂ ਹਰਿਆਣਾ ਸਰਕਾਰ ਨੂੰ ਵੀ ਫਟਕਾਰ ਹੈ। ਤਾਂ ਲਗਾਤਾਰ ਇਹ ਰੇੜਕਾ ਚੱਲ ਰਿਹਾ ਸੀ, ਇੱਕ ਵੱਡੀ ਜਿਹੜੀ ਜਿੱਤ ਜ਼ਰੂਰ ਮਿਲੀ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਪਾਣੀ ਜਿਹੜਾ ਪੰਜਾਬ ਦਾ ਉਹ ਪੰਜਾਬ ਦੇ ਕੋਲ ਹੈ, ਪਰ ਹਰਿਆਣਾ ਨੇ ਵਾਧੂ ਪਾਣੀ ਪਹਿਲਾਂ ਹੀ ਵਰਤ ਲਿਆ ਤੇ ਹੁਣ ਹਰਿਆਣਾ ਜਿਹੜਾ ਆ ਪਾਣੀ ਪੰਜਾਬ ਤੋਂ ਲੈਣ ਦੀ ਕੋਸ਼ਿਸ਼ ਕਰ ਰਿਹਾ ਸੀ। ਹਾਲਾਂਕਿ ਜੋ ਬੀਬੀਐਮਬੀ ਦੇ ਅਧਿਕਾਰੀ ਨੇ ਪੰਜਾਬ ਦੇ, ਉਹਨਾਂ ਨੂੰ ਵੀ ਹਟਾਉਣ ਦੀ ਕੋਸ਼ਿਸ਼ ਕੀਤੀ ਗਈ, ਹਰਿਆਣੇ ਨੂੰ ਪਾਣੀ ਦੇਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਪਸ਼ਟ ਸਟੈਂਡ ਲੈ ਗਏ, ਉੱਥੇ ਪਹੁੰਚ ਗਏ, ਨੁਮਾਇੰਦਿਆਂ ਨੂੰ ਲੈ ਕੇ ਧਰਨਾ ਵੀ ਲਗਾ ਲਿਆ ਉੱਥੇ। ਉੱਥੇ ਜਾ ਕੇ ਕਹਿੰਦੇ ਮੈਂ ਇੱਥੇ ਬੈਠਾ, ਬਾਕੀ ਸਾਰੇ ਕੰਮ ਕਰਕੇ ਛੱਡ ਕੇ ਜਿਹੜੇ ਇੱਥੇ ਬੈਠਾ। ਕਹਿੰਦੇ ਇੱਕ ਪਾਸੇ ਤਾਂ ਭਾਰਤ ਪਾਕਿਸਤਾਨ ਦੇ ਨਾਲ ਜੰਗ ਚੱਲ ਰਹੀ ਆ, ਦੂਜੇ ਪਾਸੇ ਕਹਿੰਦੇ ਅਸੀਂ ਆਹ ਜੰਗ ਲੜ ਰਹੇ ਹਾਂ, ਕਹਿੰਦੇ ਸਾਡੇ ਪਾਣੀਆਂ ਦੇ ਉੱਤੇ ਡਾਕਾ ਵੱਜ ਰਿਹਾ। ਤਾਂ ਹਾਈ ਕੋਰਟ ਦੇ ਵੱਲੋਂ ਹੁਣ ਆਦੇਸ਼ ਪੰਜਾਬ ਸਰਕਾਰ ਨੂੰ ਨਿਰੰਤਰ ਕਾਨੂੰਨੀ ਰਣਨੀਤੀ ਦਾ ਨਤੀਜਾ ਸੀ। ਤਾਂ ਵਾਧੂ ਪਾਣੀ ਜਿਹੜਾ ਹਰਿਆਣਾ ਮੰਗ ਰਿਹਾ ਸੀ ਉਸ ਨੂੰ ਸਵਾਲ ਕੀਤਾ ਕਿ ਤੁਸੀਂ ਪਾਣੀ ਵਾਧੂ ਤੁਹਾਨੂੰ ਲੋੜ ਕੀ ਹੈ। ਤਾਂ ਇਸ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਸਟੈਂਡ ਸਪਸ਼ਟ ਕਰ ਚੁੱਕੇ ਨੇ। ਇੱਕ ਵਾਰ ਤੁਹਾਨੂੰ ਉਹਨਾਂ ਦੀ ਵੀ ਜ਼ੁਬਾਨੀ ਸੁਣਾਉਂਦੇ ਆ ਕਿ ਆਖਰ ਪਾਣੀ